ਇਹ ਸ੍ਰੀ ਵਿਸ਼ਨੂੰ ਭਗਵਾਨ ਦੀ ਮੂਰਤੀ ਚੌਵੀ ਅਵਤਾਰਾਂ ਸਮੇਤ ਇਹ ਧਰਤੀ ਦੇ ਵਿੱਚ ਮਿਲੀ ਹੈ। ਇਹਦੇ ਵਿੱਚ ਇਹ ਹੱਦ ਦੇ ਵਿੱਚੋਂ ਤਿੰਨ ਪਿੰਡਾਂ ਦੀ ਹੱਦ ਲੱਗਦੀ ਹੈ ਸਾਡੇ ਪਿੰਡ ਦੇ।
ਕਿਹੜਾ ਪਿੰਡ ਆ ਜੀ ਇਹ?
ਇਹ ਪਿੰਡ ਭੈਣੀ ਚੂੜ ਮੂਰਤ ਵਾਲੀ ਵੱਜਦੀ ਹੈ। ਮੂਰਤ ਮਾਂ ਮੂਰਤ ਵਾਲੀ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਭੈਣੀ ਚੂਹੜ ਹੈ ਇਹ ਪਿੰਡ।
ਅੱਛਾ ਜੀ। ਠੀਕ ਹੈ ਜੀ। ਆਹ ਵਾਲੀ ਮੂਰਤੀ ਹੈ ਜੀ ਇਹ?
ਹਾਂਜੀ, ਇਹ ਇਹ ਮੂਰਤ ਦੇ ਨਾਮ ਨਾਲ ਇਹ ਮਸ਼ਹੂਰ ਹੈ।
ਇਹਦੇ 'ਚ ਚੌਵੀ ਅਵਤਾਰ ਨੇ ਜੀ?
ਇਹਦੇ ਵਿੱਚ ਚੌਵੀ ਅਵਤਾਰ, ਭਗਵਾਨ ਦੇ ਚੌਵੀ ਅਵਤਾਰ ਨੇ, ਜਿਹੜੀ ਕਿ ਨਿਹਕਲੰਕ ਅਵਤਾਰ ਨੇ ਪ੍ਰਗਟ ਹੋਣਾ ਕਲਯੁੱਗ ਦੇ ਵਿੱਚ।
ਅੱਛਾ ਜੀ।
ਉਹ ਵੀ ਭਗਵਾਨ ਦੀ ਉਹਦੇ ਵੀ ਵਿੱਚ ਹੈ।
ਅੱਛਾ ਜੀ।
ਤੇ ਇਹ ਹੱਦ 'ਚੋਂ ਜਦੋਂ ਇੱਕ ਜ਼ਿਮੀਂਦਾਰ ਕੋਈ ਹਲ ਵਾਹ ਰਿਹਾ ਸੀਗਾ, ਉਹਦੀ ਚੁੰਝ ਭਗਵਾਨ ਦੀ ਉਂਗਲ ਦੇ ਵਿੱਚ ਫਸ ਗਈ ਚੀਚੀ 'ਚ।
ਠੀਕ ਹੈ ਜੀ।
ਤੇ ਜ਼ਿਮੀਂਦਾਰ ਨੇ ਕਿਹਾ ਵੀ ਮੇਰਾ ਹਲ ਕਿਉਂ ਰੁਕ ਗਿਆ? ਤਾਂ ਉਹਨਾਂ ਨੇ ਹਲ ਨੂੰ ਉਹ ਟੋਆ ਖੋਦਿਆ, ਮਤਲਬ ਕਿ ਟੋਆ ਪੱਟਿਆ। ਜਦੋਂ ਪੱਟ ਕੇ ਦੇਖਿਆ ਤਾਂ ਵਿੱਚੋਂ ਮੂਰਤੀ ਨਿਕਲੀ।
ਠੀਕ ਹੈ ਜੀ।
ਮੂਰਤੀ ਜਦੋਂ ਨਿਕਲੀ ਤਾਂ ਇੰਨਾ ਉਹ ਜ਼ਿਮੀਂਦਾਰ ਨੇ ਪਿੰਡ 'ਚ ਆ ਕੇ ਦੱਸਿਆ ਵੀ ਐਂ ਕਰਕੇ ਉੱਥੋਂ ਇੱਕ ਮੂਰਤ ਨਿਕਲੀ ਹੈ ਤੇ ਆਪਾਂ ਉਹ ਕਰੀਏ। ਤਾਂ ਉਹ ਜ਼ਿਮੀਂਦਾਰ ਨੇ ਉਹ ਲਿਆ ਕੇ ਪਿੰਡ ਦੇ ਵਿੱਚ ਲਿਆ ਕੇ ਆਮ ਹੀ ਕਿਤੇ ਖੂੰਜੇ ਲਾਤੀ।
ਠੀਕ ਹੈ। ਠੀਕ ਹੈ ਜੀ।
ਤੇ ਪਿੰਡ ਦੇ ਵਿੱਚ ਬਿਮਾਰੀ ਪੈ ਗਈ।
ਠੀਕ ਹੈ ਜੀ।
ਪਿੰਡ ਤਰਾਹ ਤਰਾਹ ਕਰਨ ਲੱਗ ਗਏ, ਕਿਉਂ ਦੁਖੀ ਹੋ ਗਏ ਲੋਕ।
ਹੂੰ ਹੂੰ।
ਜੇ ਐਡੀ ਵੱਡੀ ਭਗਵਾਨ ਦੀ ਮੂਰਤੀ ਹੈ, ਸਾਰੇ ਸ੍ਰਿਸ਼ਟੀ ਦੇ ਮਾਲਕ ਨੇ, ਕਰਤਾ ਧਰਤਾ ਨੇ, ਤੇ ਆਮ ਹੀ ਜਦੋਂ ਲਾਤੀ, ਉੱਤੇ ਗਰਦਾ ਗੱਪਾ ਪਿਆ, ਲੋਕ ਦੁਖੀ ਹੋ ਗਏ, ਪਸ਼ੂ ਬਿਮਾਰ ਹੋ ਗਏ, ਲੋਕ ਬਿਮਾਰ ਹੋ ਗਏ। ਤੇ ਫਿਰ ਲੋਕ ਮਹਾਂਪੁਰਸ਼ਾਂ ਕੋਲ ਗਏ।
ਅੱਛਾ ਜੀ।
ਮਹਾਂਪੁਰਸ਼ ਕਹਿੰਦੇ ਭਾਈ ਤੁਹਾਡੇ ਪ- ਖੁਦ ਭਗਵਾਨ ਦੀ ਮੂਰਤੀ ਨਿਕਲੀ ਹੈ, ਉਹਦਾ ਉੱਚਾ ਸਥਾਨ ਕਰਕੇ ਮੰਦਰ ਬਣਾਓ। ਫਿਰ ਲੋਕ ਉਹਨਾਂ ਦੇ ਕਹਿਣ ਦੇ ਮੁਤਾਬਕ ਸਭ ਤੋਂ ਉੱਚੀ ਜਗ੍ਹਾ ਬਣਾ ਕੇ ਭਗਵਾਨ ਦਾ ਮੰਦਰ ਬਣਾਇਆ। ਫਿਰ ਪਿੰਡ ਦੇ ਵਿੱਚ ਸੁੱਖ ਸ਼ਾਂਤੀ ਰਹਿਣ ਲੱਗੀ। ਤੇ ਸਾਡੇ ਪਿੰਡ ਦੇ ਵਿੱਚ ਨਾ ਤਾਂ ਅੱਜ ਕੋਈ ਅੱਜ ਤੱਕ ਕੋਈ ਗੜਿਆਂ ਦਾ ਨੁਕਸਾਨ ਹੋਇਆ, ਤੇ ਜਿਹੜਾ ਵੀ ਭਗਵਾਨ ਦੀ ਸੇਵਾ ਕਰਦਾ ਉਹ ਤਰ ਗਏ।
ਕਿੰਨੇ ਕੁ ਸਾਲ ਪੁਰਾਣੀ ਹੋ ਗਈ ਜੀ ਇਹ?
ਇਹ ਘੱਟੋ ਘੱਟ ਹੀ ਅਸੀਂ ਕਹਿ ਸਕਦੇ ਹਾਂ ਢਾਈ ਸੌ ਤੋਂ ਤਿੰਨ ਸੌ ਸਾਲ, ਸੌ ਸਾਲ ਦੀ ਉੱਪਰ ਦੀ ਗੱਲ ਹੈ।
ਠੀਕ ਹੈ ਜੀ।
ਪੁਰਾਤਨ ਜਗ੍ਹਾ ਹੈ, ਪੁਰਾਤਨ ਮੂਰਤੀ ਹੈ, ਉਹੀ ਮੰਦਰ ਹੈ ਜੀ, ਸੇਮ ਹੀ ਖੜਾ ਹੈ। ਜਗ੍ਹਾ ਥੋੜ੍ਹੀ ਨਾਲ ਥੋੜ੍ਹੇ ਸਾਲਾਂ 'ਚ ਢਹਿ ਢਾਈ ਢੇਰੀ ਹੋ ਜਾਂਦੀ ਹੈ।
ਠੀਕ ਹੈ ਜੀ।
ਤੇ ਅੱਜ ਉਹੀ ਮਕਾਨ ਹੈ, ਉਹੀ ਜਗ੍ਹਾ, ਦੇਖੋ ਭਗਵਾਨ ਦੀ ਕਿਰਪਾ ਹੈ।
ਹੂੰ। ਇਹਨਾਂ ਮਹਾਂਪੁਰਸ਼ਾਂ ਨੇ ਸਾਂਭ ਸੰਭਾਲ ਕੀਤੀ ਹੈ। ਇੰਨੀ ਪੁਰਾਣੀ ਬਿਲਡਿੰਗ ਇੱਥੋਂ ਦੀ ਮੰਨਤਾ ਹੈ ਕਿ ਇਹਨੂੰ ਕਈ ਦਹਾਕੇ ਬੀਤ ਗਏ ਨੇ, ਲਗਭਗ ਦੋ ਸੌ ਤੋਂ ਢਾਈ ਸੌ ਸਾਲ ਤੱਕ ਇਹਦੀ ਪੁਰਾਣੀ ਦੱਸੀ ਜਾਂਦੀ ਹੈ। ਬਾਕੀ ਜਿਹੜਾ ਵਿਸ਼ਨੂੰ ਭਗਵਾਨ ਦੀ ਜਿਹੜੀ ਮੂਰਤੀ ਹੈ, ਉਸ ਟਾਈਮ ਇੱਥੇ ਕਿਤੇ ਵੀ ਲਾਗੇ ਸਾਗੇ ਪੱਥਰ ਨਹੀਂ ਸੀਗਾ। ਤੁਸੀਂ ਦੇਖ ਸਕਦੇ ਹੋ, ਪੱਥਰ ਦੋ ਸੌ ਢਾਈ ਸੌ ਸਾਲ ਪੁਰਾਣਾ ਕਿਤੋਂ ਵੀ ਨਹੀਂ ਮਿਲ ਸਕਦਾ ਜੀ। ਇਹ ਧਰਤੀ ਦੇ ਵਿੱਚੋਂ ਮਿਲਿਆ ਸੀ ਇਹਨਾਂ ਨੂੰ। ਤੇ ਇਹ ਸੰਤ ਨੇ ਜਿਹੜੇ ਪਹਿਲਾਂ ਜਿਹਨਾਂ ਗੱਦੀ ਨਸ਼ੀਨ ਨੇ।